ਵਿਚਾਰਧਾਰਾ ਦਾ ਵਖਰੇਵਾ ਹੋ ਸਕਦਾ, ਪਰ ਜਿਹੜੇ ਕਿਸਾਨ ਹੈ ਉਹਨਾਂ ਨਾਲ ਸਾਡਾ ਕੋਈ ਵਖਰੇਵਾ ਨਹੀਂ। ਜਿਹੜੇ ਕਿਸਾਨ ਉਹ ਸਭ ਦੇ ਸਾਂਝੇ ਨੇ। ਵੀ ਜੇ ਕਿਸਾਨਾਂ ਤੇ ਜ਼ਬਰ ਹੁੰਦਾ ਹੈ ਤਾਂ ਫਿਰ ਅਸੀਂ ਡੱਬਵਾਲੀ ਜਿਹੜਾ ਬਾਰਡਰ ਪੈਂਦਾ ਇੱਧਰ ਨੇੜੇ ਡੂਮ ਵਾਲੀ, ਵੀ ਉਹ ਤੇ ਅਸੀਂ ਜਾਵਾਂਗੇ ਤੇ ਪ੍ਰਸ਼ਾਸਨ ਜਿਹੜੀ ਕੋਈ ਕਾਰਵਾਈ ਅੱਗੇ ਕਰੂਗਾ ਉਹ ਪ੍ਰਸ਼ਾਸਨ ਦੀ ਮਰਜ਼ੀ ਹੈ, ਕਿਉਂਕਿ ਇਸ ਟਾਈਮ ਜਿਹੜੀ ਲੜਾਈ ਆ ਪੂਰੀ ਭਖ ਚੁੱਕੀ ਹੈਗੀ। ਸਾਰੇ Punjab ਦੇ ਵਿੱਚ ਟੋਲ ਪਲਾਜ਼ੇ ਬੰਦ ਨੇ। ਉਹਨਾਂ
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ?
ਮੇਰਾ ਨਾਮ ਬਲਵਿੰਦਰ ਸਿੰਘ ਜੇਠੂਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਤੇ ਅਸੀਂ ਅੱਜ ਖੜ੍ਹੇ ਹਾਂ ਪਥਰਾਲਾ ਦੀ ਦਾਣਾ ਮੰਡੀ ਦੇ ਵਿੱਚ। ਸਾਡਾ ਜਿਹੜਾ ਅੱਜ ਦਾ ਐਲਾਨ ਕੀਤਾ ਹੋਇਆ, ਇਹ ਸਾਡਾ ਜੋ ਸੰਗਤ ਬਲਾਕ ਹੈ, ਸੰਗਤ ਬਲਾਕ ਨੇ ਫੈਸਲਾ ਕੀਤਾ ਕਿ ਅਸੀਂ ਜਿਹੜੇ ਕਿਸਾਨ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਲੜ ਰਹੇ ਆ, ਅਸੀਂ ਉਹਨਾਂ ਦੇ ਉੱਤੇ ਜ਼ਬਰ ਕਰ ਰਹੀ ਹੈ ਹਰਿਆਣਾ ਸਰਕਾਰ, ਬੰਬ ਸਿੱਟ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਲੱਤਾਂ ਭੰਨੀਆਂ ਜਾ ਰਹੀਆਂ, ਗੋਲੀਆਂ ਚਲਾਈਆਂ ਜਾ ਰਹੀਆਂ ਹੈ। ਉਹਨਾਂ ਨੂੰ ਮਤਲਬ ਕੰਕਰੀਟ ਦੀਆਂ ਕੰਧਾਂ ਕੱਢ ਕੇ ਪਾਕਿਸਤਾਨ ਦੇ ਨਾਗਰਿਕ ਸਮਝ ਕੇ ਰੋਕਿਆ ਹੋਇਆ, ਜਦੋਂ ਕਿ ਅਸੀਂ ਕਿਸਾਨ ਆ, ਅੰਨਦਾਤਾ ਹੈ, ਸਰਕਾਰਾਂ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ। ਅਸੀਂ ਭਾਰਤ ਦੇ ਵਾਸੀ ਹਾਂ, ਭਾਰਤ ਨੂੰ ਅਸੀਂ ਪਿਆਰ ਕਰਨ ਵਾਲੇ ਲੋਕ ਹਾਂ। ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਕਿ ਜਿਹੜਾ ਇਹ ਆਪਣਾ ਹੈਗਾ ਡੂਮ ਵਾਲੀ ਬਾਰਡਰ, ਇਸ ਬਾਰਡਰ ਵੱਲ ਨੂੰ ਵਧਾਂਗੇ, ਕਿਉਂਕਿ ਪ੍ਰਬੰਧ ਇਹਨਾਂ ਨੇ ਇੱਥੇ ਵੀ ਕਰਿਆ, ਕੋਈ ਇਹਦੇ 'ਚ ਦੋ ਰਾਵਾਂ ਨਹੀਂ ਹੈਗੀਆਂ। ਇਹਨਾਂ ਨੇ ਪ੍ਰਬੰਧ ਕੀਤੇ ਹੈ, ਪਰ ਇਹਨਾਂ ਦੇ ਪ੍ਰਬੰਧ ਬੌਣੇ ਹੋ ਜਾਣਗੇ ਜਦੋਂ ਲੋਕ ਇਕੱਠੇ ਹੋ ਗਏ, ਜਦੋਂ ਲੋਕਾਂ ਨੇ ਮਨ ਬਣਾ ਲਿਆ ਵੀ ਦਿੱਲੀ ਨੂੰ ਜਾਣਾ, ਉਦੋਂ ਇਹਨਾਂ ਦੇ ਪ੍ਰਬੰਧ ਕੁਛ ਨਹੀਂ ਕਰਦੇ। ਤੇ ਅਸੀਂ ਇਹ ਮਤਲਬ ਜਿਉਂ-ਜਿਉਂ ਇਕੱਠ ਵਧੀ ਜਾਊਗਾ ਤਿਉਂ-ਤਿਉਂ ਅਸੀਂ ਇਹ ਮਨ ਆਪਦਾ ਫੈਸਲਾ ਲਵਾਂਗੇ ਵੀ ਅੱਗੇ ਵਧਣਾ ਕਿ ਕੀ ਕਰਨਾ। ਇਹ ਗੱਲ ਤੁਹਾਨੂੰ ਸਾਫ਼ ਦੱਸਦੇ ਹਾਂ। ਅੱਜ ਅਸੀਂ ਇਹ ਆ ਵੀ ਜਿੱਥੇ ਸਾਨੂੰ ਰੋਕ ਲਿਆ ਅਸੀਂ ਉੱਥੇ ਖੜਾਂਗੇ, ਰੁਕਾਂਗੇ, ਪਰ ਜਦੋਂ 22 ਤਰੀਕ ਨੂੰ, 21 ਤਰੀਕ ਨੂੰ ਜਾਂ ਪਰਸੋਂ 23 ਨੂੰ ਉਧਰੋਂ ਫੈਸਲਾ ਹੁੰਦਾ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਨਾਕਾ ਤੋੜਨ ਦਾ, ਫਿਰ ਭਲਾ ਸਾਡੀ ਗਿਣਤੀ ਥੋੜ੍ਹੀ ਹੈ ਭਾਵੇਂ ਸਾਡੀ ਜ਼ਿਆਦਾ ਹੈ, ਅਸੀਂ ਇਹ ਨਾਕਾ ਤੋੜਾਂਗੇ। ਸਾਡੇ ਤੇ ਜੋ ਜ਼ਬਰ ਹੁੰਦਾ, ਗੋਲੀਆਂ ਚਲਾਉਣ, ਕੁਰਬਾਨੀਆਂ ਜੋ ਹੁੰਦੀਆਂ ਕਰ ਲੈਣ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਅੱਜ ਦਾ ਕਿਉਂਕਿ ਤੁਹਾਨੂੰ ਅਸੀਂ ਇਹ ਹੋਰ ਦੱਸਣਾ ਚਾਹੁੰਦੇ ਹਾਂ ਵੀ Punjab ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਕਿਸਾਨਾਂ ਤੇ ਜ਼ਬਰ ਕਰ ਰਹੀ ਆ, ਤੇ ਸਾਡੀ Punjab ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਮੁੱਖ ਮੰਤਰੀ ਹੈ, ਮੀਟਿੰਗਾਂ ਦੇ ਵਿੱਚ ਬਹਿੰਦਾ, ਉਹਨੂੰ ਸੰਗ ਆਉਣੀ ਚਾਹੀਦੀ ਹੈ ਵੀ Punjab ਦੇ ਅੰਦਰ ਆ ਕੇ ਸਾਡੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਹੈ, ਲੱਤਾਂ ਤੋੜੀਆਂ ਜਾ ਰਹੀਆਂ। ਕਮ ਸੇ ਕਮ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਆ ਅਨਿਲ ਵਿਜ ਤੇ ਅੰਬਾਲੇ ਦਾ SSP ਹੈ, ਉਹਨਾਂ ਦੇ ਉੱਤੇ ਘੱਟੋ ਘੱਟ FIR ਤਾਂ ਦਰਜ ਕਰੇ ਨਾ, 307 ਦੀਆਂ, 307 ਦੇ ਮੁਕੱਦਮੇ ਦਰਜ ਕਰੇ ਉਹਨਾਂ ਦੇ ਵੀ ਸਾਡੀ ਹਦੂਦ ਦੇ ਵਿੱਚ ਆ ਕੇ ਕਿਵੇਂ ਕਰਦੇ ਹੋ। ਹਾਂ, ਹਰਿਆਣੇ ਦੇ ਵਿੱਚ ਹਰਿਆਣਾ ਸਰਕਾਰ ਜ਼ਬਰ ਕਰੇ ਉਹ ਵੱਖਰੀ ਗੱਲ ਹੈ, ਕਰ ਲੈਣ, ਉਹਨਾਂ ਦਾ ਏਰੀਆ ਹੈ। ਸੋ ਇਸ ਕਰਕੇ ਇਹ ਸਰਕਾਰਾਂ ਨੇ ਜਿਹੜੀਆਂ ਰਲੀਆਂ ਹੋਈਆਂ ਨੇ, ਜਿਵੇਂ ਕਹਿੰਦੇ ਆ ਵੀ ਸਾਰਾ ਘਿਓ ਖਿਚੜੀ ਆ, ਇਹ ਇੱਕ ਪਾਰਟ ਇਹਨਾਂ ਦਾ ਜਿਹੜਾ ਆਪਣਾ AB ਟੀਮਾਂ ਨੇ, ਸਾਨੂੰ ਇਹਦੇ 'ਚ ਕੋਈ ਭੁਲੇਖਾ ਨਹੀਂ। ਸਰਕਾਰ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕੋ ਤੁਸੀਂ ਇਹਨਾਂ ਤੇ ਵਿਸ਼ਵਾਸ ਨਾ ਕਰੋ। ਇੱਥੇ ਪਹਿਲਾ ਬਦਲਾਅ ਦੇਖ ਲਿਆ, ਦੂਜਾ, ਤੀਜਾ, ਸਾਰੇ ਬਦਲਾਅ ਦੇਖ ਲਏ ਤੁਸੀਂ, ਇਦੋਂ ਬਾਅਦ ਵੀ ਬਦਲਾਅ ਦੇਖੋਗੇ। ਬਦਲਾਅ ਸਿਰਫ ਇਹੀ ਆਊਗਾ, ਆਪਣਾ ਡਾਂਗਾ ਖਾਣ ਦਾ ਢੰਗ ਬਦਲੂਗਾ ਵੀ ਕਿਹਨੇ ਸੰਗਰੂਰ ਖਾਣੀ ਹੈ, ਕਿਹਨੇ ਪਟਿਆਲੇ ਖਾਣੀ ਹੈ, ਕਿਹਨੇ ਲੰਬੀ ਖਾਣੀ ਹੈ।
ਐਦੋਂ ਬਾਅਦ ਜਿਹੜਾ ਆਊਗਾ ਉਹ ਪਤਾ ਨਹੀਂ ਕਿੱਥੇ ਖਾਵਾਂਗੇ। ਸੋ ਇਸ ਕਰਕੇ ਆਓ ਆਪਾਂ ਇੱਕ ਝੰਡੇ ਦੇ ਥੱਲੇ ਇਕੱਠੇ ਹੋਈਏ, ਸੰਘਰਸ਼ ਕਰੀਏ, ਆਪਦੀ ਏਕਤਾ ਨੂੰ ਮਜ਼ਬੂਤ ਕਰੀਏ, ਤਾਂ ਕਿ ਜਿਹੜੀਆਂ ਆਪਣੀਆਂ ਜ਼ਮੀਨਾਂ ਜਾਂ ਜਿਹੜੀ MSP ਦੀ ਲੜਾਈ ਚੱਲ ਰਹੀ ਹੈ, ਉਹ ਸਾਡੇ ਪ੍ਰਧਾਨ ਜੀ ਵਿਸਤਾਰ ਨਾਲ ਦੱਸਣਗੇ, ਉਹਦੇ ਤੇ ਆਪਾਂ ਸਾਰਾ ਕੁਝ ਆਪਾਂ ਇਕੱਠੇ ਹੋ ਕੇ ਅੱਗੇ ਵਧੀਏ ਤੇ ਆਪਦੇ ਹੱਕ ਪ੍ਰਾਪਤ ਕਰੀਏ।
ਪ੍ਰਧਾਨ ਜੀ, ਸਾਰੇ ਜਥੇਬੰਦੀਆਂ ਨੂੰ ਇਕੱਠਾ ਹੋ ਕੇ ਨਹੀਂ ਲੜਨਾ ਚਾਹੀਦਾ ਇਹਨੂੰ?
ਦੇਖੋ, ਲੜਨਾ ਚਾਹੀਦਾ ਹੈ, ਲੜ ਵੀ ਰਹੀਆਂ ਨੇ, ਕਿਉਂਕਿ ਇਸ ਟਾਈਮ Punjab ਜੰਗ ਦਾ ਅਖਾੜਾ ਬਣਿਆ ਹੋਇਆ। ਤੁਸੀਂ ਲੰਘ ਕੇ ਆਏ ਹੋਵੋਗੇ ਸਾਰੇ ਟੋਲ ਪਲਾਜ਼ਿਆਂ ਦੇ ਉੱਤੋਂ। ਟੋਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਹੋਏ ਆ, ਉਹ ਇਸੇ ਗੱਲ ਦਾ ਸੰਕੇਤ ਹੈ ਵੀ ਇਹ ਇਕੱਠੇ ਆ ਅਸੀਂ। ਠੀਕ ਹੈ, ਜੇ ਸਾਨੂੰ ਉਹ ਸੱਦਾ ਦੇ ਦੇਣ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ, ਜਿਵੇਂ ਕਹਿੰਦੇ ਹੁੰਦੇ ਆ ਵੀ ਬਿਨ ਬੁਲਾਏ ਮਹਿਮਾਨ ਨੂੰ ਜਾਣਾ ਬਹੁਤ ਔਖਾ ਹੁੰਦਾ, ਜੇ ਅੱਜ ਉਹ ਸੱਦਾ ਦੇ ਦੇਣ ਤਾਂ ਸਾਰੀਆਂ ਜਥੇਬੰਦੀਆਂ ਜਾਣ ਨੂੰ ਤਿਆਰ ਬੈਠੀਆਂ ਨੇ ਤੇ ਲੜ ਰਹੀਆਂ ਆਪੋ ਆਪਣੇ ਢੰਗ ਤਰੀਕੇ ਨਾਲ ਉਹਨਾਂ ਕਿਸਾਨਾਂ ਦੀ ਹਮਾਇਤ ਦੇ ਵਿੱਚ ਜਿਹੜੇ ਕਿਸਾਨ ਸੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਲੜਾਈ ਕਰ ਰਹੇ ਆ।
ਪ੍ਰਧਾਨ ਜੀ, ਪਰ ਉਹ ਤਾਂ ਕਹਿ ਰਹੇ ਸਾਡੇ ਕਿਹੜਾ ਵਿਆਹ ਰੱਖਿਆ ਹੋਇਆ ਸੀ ਪੀਲੇ ਚਾਵਲ ਦੀ, ਇਹ ਲੜਾਈ ਤਾਂ ਕਿਸਾਨ ਦੀ ਹੈ।
ਨਹੀਂ, ਦੇਖੋ, ਲੜਾਈ ਕਿਸਾਨ ਦੀ ਹੈ, ਵਿਆਹ ਦਾ ਤੁਹਾਡਾ ਮੈਂ ਇਹ ਗੱਲ ਹੈ, ਕਿਉਂਕਿ ਜਦੋਂ ਇੱਕ ਪਾਸੇ 37 ਜਥੇਬੰਦੀਆਂ ਨੇ, ਇੱਕ ਪਾਸੇ 4 ਜਥੇਬੰਦੀਆਂ, ਇਹ ਤਾਂ ਆਪਾਂ ਨੂੰ ਸੁਭਾਵਿਕ ਹੀ ਪਤਾ ਹੈ ਵੀ ਜਦੋਂ ਆਪਾਂ 2020 ਚ ਗਏ ਆ, ਉਦੋਂ ਸਾਰੇ ਸਾਥੀ ਉਹ ਸਤਿਕਾਰਯੋਗ ਡੱਲੇਵਾਲ, ਜਿਹੜੇ ਆਪਣਾ ਪੰਧੇਰ ਸਾਹਿਬ, ਸਾਰਾ ਮਨਜੀਤ ਰਾਏ ਤੇ ਨਾਲ ਜਿਹੜੇ ਹੋਰ ਸਰਜੀਤ ਫੂਲ, ਸਾਰੇ ਨਾਲ ਹੀ ਸੀਗੇ, ਇਕੱਠੇ ਗਏ ਆ। ਉਦੋਂ ਤਾਂ ਕੋਈ ਮਤਲਬ ਹੈ ਨਹੀਂ ਸੀ। ਪਰ ਹੁਣ ਜਿਹੜੀ ਗੱਲ ਹੈ, ਕਿਉਂਕਿ ਹੁਣ ਉਹਨਾਂ ਨੂੰ ਸੰਯੁਕਤ SKM ਜਿਹੜਾ ਭਾਰਤ ਬਣਿਆ ਹੋਇਆ, ਜਿਹਦੇ ਵਿੱਚ 37 ਜਥੇਬੰਦੀਆਂ ਨੇ, ਉਹਨਾਂ ਨੇ 5 ਮੈਂਬਰੀ ਕਮੇਟੀ ਬਣਾ ਕੇ ਉਹਨਾਂ ਨੂੰ ਅਪੀਲ ਕੀਤੀ ਸੀ ਵੀ ਤੁਸੀਂ ਇਹ ਜਿਹੜਾ ਸੰਘਰਸ਼ ਹੈ ਇਹਨੂੰ ਵਾਪਸ ਲੈ ਲਓ, ਆਪਾਂ ਇਕੱਠੇ ਹੋ ਕੇ ਇੱਕਮਤ ਹੋ ਕੇ ਦਿੱਲੀ ਨੂੰ ਵਧਾਂਗੇ, ਇਹਨਾਂ ਮੰਗਾਂ ਦੇ ਉੱਤੇ ਵਧਾਂਗੇ। ਪਰ ਉਹਨਾਂ ਨੇ ਗੱਲ ਸੁਣਨ ਤੋਂ ਨਾ ਕਰਤਾ। ਰਾਜੇਵਾਲ ਨੂੰ ਇਹ ਗੱਲ ਕਹੀ, ਰਾਜੇਵਾਲ ਜੀ 5 ਜਥੇਬੰਦੀਆਂ ਦਾ ਪੈਨਲ ਅੱਡ ਸੀਗਾ, ਉਹਨਾਂ ਨੂੰ ਜਦੋਂ ਬੇਨਤੀ ਕੀਤੀ, ਅਪੀਲ ਕੀਤੀ, ਚੰਡੀਗੜ੍ਹ ਵਾਲਾ ਪ੍ਰੋਗਰਾਮ ਰੱਦ ਕਰਕੇ ਉਹ SKM ਦੇ ਵਿੱਚ ਸ਼ਾਮਲ ਹੋ ਗਏ। ਤੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਦੇਖੋ, ਵਿਆਹ ਦੀ ਗੱਲ ਨਹੀਂ, ਇਹ ਜਿਹੜੀ ਲੜਾਈ ਹੈ, ਲੜਾਈ ਆਪਣੀ ਸਾਂਝੀ ਹੈ, ਦੁਸ਼ਮਣ ਆਪਣਾ ਇੱਕ ਹੈ, ਕਿਸਾਨਾਂ ਦੀ ਲੜਾਈ ਹੈ, ਇੱਕੋ ਹੀ ਮੰਗਾਂ ਨੇ ਵੀ ਉਹਦੇ ਵਿੱਚ ਜੇ ਉਹ ਸੱਦਾ ਦੇਣ ਵੀ ਆਓ ਸਾਡੇ ਤੇ ਆਓ। ਇੱਕ ਪਾਸੇ ਤਾਂ ਉਹ ਕਹਿ ਰਹੇ ਆ ਵੀ ਜਿਹੜੇ ਪਿੱਛੇ ਬੈਠੇ ਉਹਨਾਂ ਦੇ ਜਿਹੜੇ ਫੇਸਬੁੱਕੀ ਸਰਦਾਰ ਹੈ ਉਹ ਗਦਾਰ ਕਹਿ ਰਹੇ ਨੇ ਸਾਨੂੰ, ਇੱਕ ਪਾਸੇ ਕਹਿ ਰਹੇ ਆ ਵੀ ਦਿੱਲੀ ਆਓ। ਇਹਦਾ ਮਤਲਬ ਤਾਂ ਇਹ ਆ ਵੀ ਉਹਨਾਂ ਬਿਨਾਂ ਲੜਾਈ ਨਹੀਂ ਜਿੱਤੀ ਜਾਣੀ, ਇਹ ਉਹਨਾਂ ਨੂੰ ਪਤਾ ਹੈ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ, ਤੁਹਾਡੇ ਤੇ ਜਿਹੜਾ ਜ਼ਬਰ ਹੁੰਦਾ ਉਹ ਸਾਡੇ ਤੇ ਹੁੰਦਾ। ਅਸੀਂ ਇਹ ਮੰਨ ਕੇ ਹੀ ਅੱਜ ਜਿਹੜਾ ਸੰਗਤ ਬਲਾਕ ਨੇ ਫੈਸਲਾ ਕੀਤਾ ਵੀ ਡੂਮ ਵਾਲੀ ਵਿੱਚ ਅਸੀਂ ਜਾਵਾਂਗੇ, ਉਹਨਾਂ ਦੀ ਹਮਾਇਤ ਤੇ ਜਾਵਾਂਗੇ।
ਠੀਕ ਹੈ, ਆਜੋ ਪ੍ਰਧਾਨ ਜੀ। ਅੱਜ ਜਿਹੜਾ ਤੁਸੀਂ ਸੰਘਰਸ਼ ਸ਼ੁਰੂ ਕੀਤਾ ਹੈਗਾ।
ਮੈਂ ਜੀ ਹਰਮਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਦਾ ਜੋ ਅਸੀਂ ਪ੍ਰੋਗਰਾਮ ਬਣਾਇਆ, ਇਹ ਹੁਣ ਇਸ ਟਾਈਮ ਤੇ ਆਪਣੇ ਫਤਰਾਲਾ ਦੀ ਦਾਣੇ ਮੰਡੀ ਦੇ ਵਿੱਚ ਖੜ੍ਹੇ ਹਾਂ। ਪ੍ਰਧਾਨ ਜੀ ਨੇ ਦੱਸਿਆ ਵੀ ਜਿਹੜਾ ਆਪਾਂ 13 ਤਰੀਕ ਤੋਂ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਬੈਠੇ ਹੈ, ਜਿਹੜੇ ਹਰਿਆਣੇ ਦੀ ਖੱਟਰ ਸਰਕਾਰ ਹੈ, ਉਹਨਾਂ ਨੇ ਬਹੁਤ ਵੱਡਾ ਤਸ਼ੱਦਦ ਕੀਤਾ ਉਹਨਾਂ ਤੇ, ਕਿਉਂਕਿ 2020 ਦੇ ਵਿੱਚ ਵੀ ਗਏ ਆ ਦਿੱਲੀ ਤਾਂ ਠੀਕ ਆ, ਮਾੜੀਆਂ ਮੋਟੀਆਂ ਰੋਕਾਂ ਪ੍ਰਸ਼ਾਸਨ ਦਾ ਕੰਮ ਹੁੰਦਾ ਰੋਕਣਾ ਜਾਂ ਉਹਨਾਂ ਅੱਗੇ ਕਰਨਾ, ਪਰ ਐਤਕੀ ਜਿਹੜੇ ਇਹਨਾਂ ਨੇ ਪਹਿਲਾਂ ਹੀ ਉੱਥੇ ਸੀਮੈਂਟ ਦੀਆਂ ਕੰਧਾਂ ਕੱਢ ਕੇ ਮਤਲਬ ਅਹਿਸਾਸ ਕਰਾਤਾ ਵੀ ਜਿਹੜੇ ਇਹ ਕਿਸਾਨ ਹੈ, ਸਾਡੇ Punjab ਦੇ ਕਿਸਾਨ, ਸਾਡੇ ਨਾਲ ਕੋਈ ਲਿੰਕਡ ਨਹੀਂ, ਜਿਵੇਂ ਅਸੀਂ ਪਾਕਿਸਤਾਨ ਚੋਂ ਅੱਤਵਾਦੀ ਜਾਂ ਵੱਖਵਾਦੀ ਹੋ ਗਏ। ਇਸ ਕਰਕੇ ਮਤਲਬ ਵੀ ਸਰਕਾਰ ਨੇ ਐਤਕੀ ਸਾਰਾ ਜੀ ਪੰਬਲ ਪੂਜਾ ਪਾ ਛੱਡਿਆ, ਪਰ ਜਿਹੜੀਆਂ ਕਿਸਾਨੀ ਮੰਗਾਂ ਵੀ ਸਾਡੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਭਲਾ ਉੱਥੇ ਲੜਾਈ ਲੜੀ ਜਾਂਦੇ ਆ, ਉੱਥੇ ਜਿਹੜਾ ਜ਼ਬਰ ਹੋ ਰਿਹਾ ਕਿਸਾਨਾਂ ਤੇ, ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਆਪਦਾ ਇਹ ਪ੍ਰੋਗਰਾਮ ਬਣਾਇਆ ਵੀ ਜਿਹੜਾ ਡੱਬਵਾਲੀ ਬਾਰਡਰ ਆ ਸਾਡਾ, ਜਿਹੜਾ Punjab ਤੇ ਹਰਿਆਣੇ ਦੀ ਹੱਦ ਤੇ ਪੈਂਦਾ, ਇੱਥੋਂ ਵੀ ਪਿਛਲੇ ਕਿਹੜੇ ਗਏ ਆ, ਬਸ ਸਿੱਧੀ ਦਿੱਲੀ ਨੂੰ ਸੜਕ ਜਾਂਦੀ ਹੈ। ਵੀ ਇਸ ਬਾਰਡਰ ਵਿਹਲਾ ਹੋਣ ਕਰਕੇ ਜਿਹੜਾ ਜ਼ਬਰ ਹੈ ਉਹਨਾਂ ਦੇ ਵੀ ਜ਼ਬਰ ਸਰਕਾਰ ਘਟਾਵੇ ਤੇ ਵੀ ਅਸੀਂ ਇਕੱਠ ਕਰਕੇ ਵੱਡਾ ਇੱਥੇ ਵੀ ਉਹਨਾਂ ਤੇ ਦਬਾਅ ਪਾਈਏ। ਤੇ ਜਿਹੜੀ ਗੱਲ ਮਤਲਬ ਵੀ ਚੱਲੀ ਆ ਉੱਥੇ ਵੀ ਜਿਹੜਾ MSP ਦੀ ਮੰਗਾਂ ਸਾਡੀਆਂ, ਇਹ ਜਿਹੜੀਆਂ ਕਿਸਾਨੀ ਦੀਆਂ 10-12 ਮੰਗਾਂ, ਉਹ ਸਰਕਾਰ ਨਹੀਂ ਮੰਨਦੀ, ਓਨਾ ਚਿਰ ਸੰਘਰਸ਼ ਜਾਰੀ ਰਹੂਗਾ। ਪਰ ਜਿਹੜਾ ਅੱਗੇ ਚੱਲਿਆ ਵੀ ਜਦੋਂ ਉੱਥੇ ਮੋਰਚਾ ਉਹ ਸ਼ੰਭੂ ਬਾਰਡਰ ਵਾਲੇ ਤੇ ਜਾਂ ਖਨੌਰੀ ਵਾਲੇ ਤੋੜਨਗੇ ਤੇ ਨਾਲ ਦੀ ਨਾਲ ਇੱਥੋਂ ਅੱਗੇ ਵਧਾਂਗੇ। ਜਿਹੜੀ ਖੱਟਰ ਦੀ ਸਰਕਾਰ ਹੈ ਉਹ ਭਲਾ ਆਪਦਾ ਕਿੰਨੇ ਹੀ ਇੰਤਜ਼ਾਮ ਕਰੀ ਬੈਠੀ ਹੈ, ਪਿੱਛੇ ਨਹੀਂ ਹਟਾਂਗੇ ਹਰ ਹਾਲਤ ਅੱਗੇ। ਮੰਗ ਮੰਗ ਕੇ ਦੇਖ ਲਿਆ, ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ,
ਜ਼ੋਰ ਜਮਾ ਕੇ ਵੇਖਾਂਗੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਜਿੰਦਾਬਾਦ।
ਡੱਬਵਾਲੀ ਬਾਰਡਰ ਇਹ 13 ਤਰੀਕ ਤੋਂ ਵਿਹਲਾ ਪਿਆ ਸੀ ਤੇ ਆਪਾਂ ਇਹਦੇ ਬਾਰੇ ਸੋਚ ਰਹੇ ਸੀ, ਸ਼ਹੀਦ ਵੀ ਹੋ ਚੁੱਕੇ ਆ। ਤਾਂ ਭਰਾਵੋ, ਆਪਾਂ ਕੱਲ ਅੱਜ ਰਾਤ ਨੂੰ ਇਹ ਪਲਾਨ ਤਿਆਰ ਕਰਿਆ।